ਗ੍ਰਾਂਥੀ ਸਿੰਘ ਨੇ ਐਸਾ ਕੀ ਕਰ ਦਿੱਤਾ ਕਿ ਸਾਰੇ ਲੋਕ ਰੋ ਰਹੇ ਨੇ ਤੁਸੀਂ ਇਹ ਸੋਚਦੇ ਹੋਵੋਗੇ ਪਰ ਨਹੀਂ ਵੀਰੋ ਗ੍ਰਾਂਥੀ ਸਿੰਘ ਨੇ 3 ਤੋਂ 7 ਸਾਲ ਆਪਣੀ ਇਮਾਨਦਾਰੀ ਦੇ ਨਾਲ ਡਿਊਟੀ ਐਨੀ ਵਧੀਆ ਢੰਗ ਨਾਲ ਨਿਭਾਈ ਬੱਚਿਆਂ ਨੂੰ ਸਿੱਖੀ ਨਾਲ ਜੋੜਿਆ ਸੰਤਿਆ ਦਿੱਤੀ ਤੇ ਜਦੋਂ ਗ੍ਰਾਂਥੀ ਸਿੰਘ ਦੀ ਮਜਬੂਰੀ ਬਣੀ ਡਿਊਟੀ ਛੱਡਣੀ ਪਈ ਤਾਂ ਨਗਰ ਦੀਆਂ ਸੰਗਤਾਂ ਪ੍ਰਬੰਧਕ ਕਮੇਟੀ ਕਿਵੇਂ ਪੋਪਾ ਮਾਰ ਮਾਰ ਰੋ ਰਹੇ ਨੇ ਵੀਡੀਓ ਸਾਰੀ ਦੇਖੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਗ੍ਰਾਂਥੀ ਸਿੰਘਾਂ ਦਾ ਸਰਕਾਰ ਬਾਹਰ ਹੋ ਸਕੇ ਅੱਜ ਇੱਕ ਖੁਸ਼ੀ ਦੀ ਗੱਲ ਵੀ ਕਹਿ ਸਕਦੇ ਆ ਤੇ ਇੱਕ ਕਹਿ ਲਈਏ ਵੀ ਸਮਝ ਬਰਾਗ ਵਾਲੀ ਗਮੀ ਦੀ ਗੱਲ ਵੀ ਕਹਿ ਸਕਦੇ ਆ ਕਾਰਨ ਕੀ ਭਾਈ ਸਾਹਿਬ ਭਾਈ ਜਗਸੀਰ ਸਿੰਘ ਪਿੰਡ ਅਕਲਿਆ ਇਸ ਨਗਰਪਿੰਡ ਰਾਮਨਵਾਸ ਵਿਖੇ ਇਸ ਲਈ ਕਾਫੀ ਸਾਲਾਂ ਤੋਂ ਡਿਊਟੀ ਨਿਭਾ ਰਹੇ ਸਨ ਜਿਨ੍ਹਾਂ ਨੇ ਬਾਣੀ ਦਾ ਪ੍ਰਚਾਰ ਪ੍ਰਸਾਰ ਕੀਤਾ ਉਹਨਾਂ ਨੂੰ ਸਰੋਵਣੀ ਕਮੇਟੀ ਦੇ ਵਿੱਚ ਜੋਬ ਮਿਲਣ ਕਾਰਨ ਉਹ ਇੱਥੋਂ ਆਪਣੀ ਰਿਜਾਇਨ ਕਰ ਰਹੇ ਐ ਤੇ ਸੰਗਤਾਂ ਦਾ ਪਿਆਰ ਵੇਖੋ ਸੰਗਤ ਜੀ ਕਿ ਉਹਨਾਂ ਦੀ ਬਦੈਗੀ ਵਿੱਚ ਅਕਸਰ ਪਿੰਡਾਂ ਦੇ ਵਿੱਚ ਅਸੀਂ ਗ੍ਰਾਂਥੀ ਸਿੰਘ ਐ ਅਕਸਰ ਪਿੰਡਾਂ ਦੇ ਵਿੱਚ ਅਸੀਂ ਦੇਖਦੇ ਆਂ ਬਾਬੇ ਨੂੰ ਜ਼ਿਆਦਾ ਸਾਡੇ ਬੰਦਿਆਂ ਦੇ ਵਿੱਚ ਵੀ ਘਟ ਆ ਜਾਂਦੀਆਂ ਨੇ ਤੇ ਲੋਕਾਂ ਦੇ ਵਿੱਚ ਵੀ ਕੁਝ ਹੁੰਦਾ ਸਾਰੇ ਨਗਰ ਸਾਰਿਆਂ ਸਾਰੇ ਬੰਦੇ ਇੱਕੋ ਜਿਹੇ ਨਹੀਂ ਹੁੰਦੇ ਉਥੇ ਕਈ ਪ੍ਰਕਾਰ ਦੇ ਦੂਸ਼ਣ ਵਗੈਰਾ ਲਾ ਕੇ ਤੋੜਿਆ ਜਾਂਦਾ ਹੈ ਜਾਂ ਕਿਵੇਂ ਵੀ ਹੈ ਇੱਥੇ ਦੇਖੋ ਸੰਗਤਾਂ ਵਿਰਾਗ ਦੇ ਮਾਹੌਲ ਦੇ ਵਿੱਚ ਨੇ ਤੇ ਕਿੰਨਾ ਸ਼ਤਕਾਰ ਕਰ ਰਹੇ ਆ ਇਹ ਵੀਡੀਓ ਬਣਾਉਣ ਦਾ ਮਕਸਦ ਇਹੀ ਹੈ ਕਿ ਗ੍ਰਾਂthi ਸਿੰਘ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਨੂੰ ਪਤਾ ਕਿ ਮਿਲ ਨਹੀਂ ਰਹੇ ਹਨ ਹਰ ਇੱਕ ਨਗਰ ਦੇ ਵਿੱਚ ਹਰ ਇੱਕ ਨਗਰ ਦੀ ਸੰਗਤ ਨੂੰ ਇਹ ਉਪਰਾਲੇ ਕਰਨੇ ਚਾਹੀਦੇ ਆ ਜਦੋਂ ਵੀ ਆਉਣਾ ਜਾਣਾ ਤਾਂ ਬਣਿਆ ਹੀ ਐ ਸਦਾ ਵਾਸਤੇ ਤਾਂ ਕੋਈ ਰਹਿੰਦਾ ਹੀ ਨਹੀਂ ਹੁੰਦਾ ਸਦਾ ਵਾਸਤੇ ਤਾਂ ਆਪਾਂ ਦੁਨੀਆ ਤੇ ਰਹਿਣਾ ਵੀ ਜਦੋਂ ਵੀ ਸਿੰਘ ਕੋਈ ਡਿਊਟੀ ਕਰਕੇ ਜਾਂਦਾ ਹੈ ਇਮਾਨਦਾਰੀ ਦੇ ਨਾਲ ਤਾਂ ਉਹਦਾ ਇਸ ਨਗਰ ਦੀਆਂ ਸੰਗਤਾਂ ਵੱਲੋਂ ਵਾਂਗੂ ਆਪਾਂ ਸਤਿਕਾਰ ਕਰਿਆ ਕਰੀਏ ਹਾਂਜੀ ਕੁਝ ਗੱਲਾਂ ਆਪਾਂ ਵਾਇਦ ਅਰਜੀਤ ਸਿੰਘ ਸਾਹਿਬ ਨਾਮ ਹੋ ਗਿਆ ਜੀ ਪੰਜ ਸਾਲ ਨੂੰ ਇੱਥੇ ਡਿਊਟੀ ਕਰਦੇ ਨੇ ਜੀ ਤਿੰਨ ਸਾਲ ਨਾਲ ਚੌਥਾ ਸਾਲ ਤੇ ਡਿਊਟੀ ਕਿਵੇਂ ਦੀ ਰਹੀ ਬਹੁਤ ਵਧੀਆ ਜੀ ਵੀ ਦੇ ਸਕਦੇ ਜੀ ਬਾਬਾ ਜੀ ਅੱਛਾ ਜੀ ਬੱਚਾ ਨੂੰ ਤੇ ਹੁਣ ਤੁਹਾਡੇ ਦਿਲ ਦੇ ਵਿੱਚ ਕੋਈ ਜਮਾਨਤ ਮਾਰ ਲਓ ਤੋਰ ਕੇ ਰਾਜੀ ਨਹੀਂ ਠੀਕ ਹੈ ਤੇ ਆ ਬੱਚੇ ਇਹਨਾਂ ਨੇ ਸਿਖਾਇ ਨੇ ਜੀ ਬਹੁਤ ਵੱਡੇ ਕਿੰਨੇ ਇਹਨਾਂ ਨੇ ਬੱਚਿਆਂ ਨੂੰ ਦਸਤਾਰ ਨਸ਼ਿਆਂ ਤੋਂ ਕਰਿਆ ਗਾਜੀ ਕੁਝ ਕੁਝ ਵੀ ਦੇ ਹੀ ਨਹੀਂ ਸਕਦੇ ਇਹਦਾ ਬਾਬੇ ਚਲੋ ਮਹਾਰਾ ਕਿਰਪਾ ਕਰੇ ਸੋਡਾ ਵੀ ਨਗਰਪਾ گاਉਂ ਵਾਲਾ ਕਿ ਇਹ ਇੱਥੇ ਆਏ ਇੱਥੇ ਇਹਨਾਂ ਨੇ ਪ੍ਰਚਾਰ ਪ੍ਰਸਾਰ ਕੀਤਾ ਤੇ ਬੱਚਿਆਂ ਨੂੰ ਤਿਆਰ ਕੀਤਾ ਤੁਸੀਂ ਇਹਨਾਂ ਨੂੰ ਪਿਆਰ ਬਖਸ਼ਿਆ ਤੇ ਤੁਹਾਡੇ ਨਗਰ ਦੇ ਵਿੱਚੋਂ ਇਹਨਾਂ ਦੀ ਅਗਲਾ ਸਟੈਪ ਜਿਵੇਂ ਆਪਿਆ ਕਹੀ ਤਰੱਕੀ ਹੋਈ ਆ ਇਹਨੂੰ ਤੁਸੀਂ ਆ ਸਮਝ ਖੁਸ਼ੀ ਵਾਲਾ ਸਮੇਂ ਸਮਝੋ ਵੀ ਤੁਹਾਡੇ ਨਗਰ ਦੇ ਵਿੱਚ ਆ ਕੇ ਇਹਦੀ ਇੱਕ ਜੋਬ ਲੱਗ ਗਈ ਹੈ ਨਾ ਵੀ ਸਮਝੋ ਜੋ ਇਹਨੇ ਸੇਵਾ ਕੀਤੀ ਹੈ ਸੰਗਤਾਂ ਦੀ ਪ੍ਰਚਾਰ ਦੀ ਜਾਂ ਬੱਚਿਆਂ ਨੂੰ ਬਾਣੀ ਦਾ ਸਮਝ ਸੰਤਿਆ ਦੇਣ ਦੀ ਉਹਦਾ ਫਾਲ ਇਹਨਾਂ ਨੂੰ ਮਿਲਿਆ ਹੈ ਤੇ ਅੱਗੇ ਵੀ ਤੁਸੀਂ ਕਿਰਪਾ ਕਰੋਗੇ ਇਸੇ ਤਰ੍ਹਾਂ ਸਤਿਕਾਰ ਪਹਿਲਾਂ ਜੋਗਾ ਸਾਡੇ ਲਈ ਇਮਾਨਦਾਰੀ ਨਾਲ ਸਾਡੇ ਕੋਲ ਨੰਵਾਈ ਹੈ ਇਹਨਾਂ ਸੀ ਦੇ ਨਹੀਂ ਸਕਦੇ ਕੋਈ ਠੀਕ ਹੈ ਜੀ ਇੰਨੇ ਮਨਤਾ ਕੇ ਸਾਨੂੰ ਕੋਈ ਇਮਾਨਦਾਰ ਨਹੀਂ ਇਹ ਪਹਿਲਾ ਮਨਤਾ ਸਾਨੂੰ ਮਿਲਿਆ ਪਹਿਲੀ ਵਾਰ ਸਨਮਾਨ ਕਰ ਰਹੇ ਆ ਜੀ ਤੁਹਾਡਾ ਵੀ ਧੰਨਵਾਦ ਆ ਜਿਹੜਾ ਸਾਨੂੰ ਤੁਸੀਂ ਕਿਰਪਾ ਕਰਦੇ ਹੋ ਤੁਸੀਂ ਕਿਕੇ ਬਾਬਾ ਸੰਧੂ ਸਿੰਘ ਜੀ ਇਹਨਾਂ ਨੇ ਛੋਟੇ ਨਾਲ ਸੰਧੂ ਸਿੰਘ ਨਾਲ ਮੇਰੀ ਗੱਲ ਹੋਈ ਸੀ ਹਾਂਜੀ ਹਾਂਜੀ ਅਸੀਂ ਦੇ ਨਹੀਂ ਸਕਦੇ 10 ਸਾਲ ਦਰਸਾ ਸੰਗਤ ਜੀ ਭਾਈ ਜਗਸੀਰ ਸਿੰਘ ਜੋ ਗ੍ਰਾਂਥੀ ਅੱਜ ਇੱਥੋਂ ਬਿਤੇਗੀ ਲੈ ਰਹੇ ਨੇ ਉਹ ਮੇਰੇ ਛੋਟੇ ਬ੍ਰਦਰ ਹਾਂ ਮੈਂ ਵੱਡਾ ਹਾਂ ਇਹ ਸੰਗਤ ਗਈ ਤਾਂ ਮੇਰੇ ਕੋਲ ਸੀ ਕਹਿੰਦੇ ਬਾਬਾ ਜੀ ਤੁਸੀਂ ਚਲੋ ਮੈਂ ਇਹਨਾਂ ਨੂੰ ਆਖਿਆ ਵੀ ਤੁਹਾਨੂੰ ਸਾਡੇ ਪਰਿਵਾਰ ਦਾ ਇੱਕ ਬੰਦਾ ਦੇ ਦਿੰਨੇ ਆ ਤਾ ਇਹ ਭਾਈ ਸਾਹਿਬ ਸਾਡੇ ਮੇਰੇ ਛੋਟੇ ਬਰਾਦਰ ਇਹਨਾਂ ਦੀ ਡਿਊਟੀ ਲਈ ਇਹਨਾਂ ਨੇ ਬਹੁਤ ਵਧੀਆ ਇਮਾਨਦਾਰੀ ਦੇ ਨਾਲ ਵੈਸੇ ਗੁਰੂ ਸਾਹਿਬ ਜੀ ਦੀ ਅਸੀਂ ਸਿੱਖ ਨਭਰਾ ਹਾਂ ਕੰਨੇ ਭਰਾਵਾ ਤੇ ਏਡੀ ਕਿਰਪਾ ਕਿ ਜਿੱਥੇ ਵੀ ਜਾਂਦੇ ਆਂ ਸੰਗ ਦਾ ਮਾਨ ਸਤਕਾਰ ਨਹੀਂ ਤੋੜਦੀਆਂ ਤੇ ਇਦਾਂ ਦੀ ਕੋਈ ਨਹੀਂ ਮੰਨ ਲਓ ਇਮਾਨਦਾਰੀ ਨਾਲ ਜੇ ਅੱਜ ਵੀ ਆਪਾਂ ਕਹਿ ਦਿੰਨੇ ਆ ਸਾਰੇ ਲੋਕ ਵੀ ਮਾਰੇ ਨਹੀਂ ਹੁੰਦੇ ਕਹਿੰਦੇ ਵੀ ਗ੍ਰੰਥੀਆਂ ਦਾ ਸਤਕਾਰ ਨਹੀਂ ਕਰਦੇ ਆਪਣੇ ਕੋਲੇ ਗੁਣ ਹੋਣੇ ਚਾਹੀਦੇ ਆ ਸਤਕਾਰ ਬਹੁਤ ਮਿਲਦਾ ਹੈ ਸੰਗਤਾਂ ਬੜਾ ਪਿਆਰ ਲਈ ਵੇਖੀਆਂ ਨੇ ਪਰ ਸਾਡੇ ਕੋਲੇ ਵੀ ਗੁਣ ਹੋਣੇ ਚਾਹੀਦੇ ਆ ਸਾਨੂੰ ਵੀ لیاقت ਹੋਣੀ ਚਾਹੀਦੀ ਆ ਸਾਡੇ ਕੋਲੇ ਇਮਾਨਦਾਰੀ ਹੋਣੀ ਚਾਹੀਦੀ ਆ ਸੋ ਇਹ ਇੱਕ ਬਹੁਤ ਵੱਡੀ ਸਿੱਖਿਆਦਾਇਕ ਚੀਜ਼ ਹੈ ਸੋ ਸਤਿਗੁਰੂ ਜੀ ਕਿਰਪਾ ਕਰਨ ਹਾਂਜੀ ਕਰੋ ਸਰਬਾਨੰਦ ਇਹ ਹੁੰਦਾ ਸਤਕਾਰ ਜੀ ਵੀਰੋ ਆਪਣੇ ਸਾਰੇ ਵੀ ਹੁੰਦਾ ਗ੍ਰੰਥੀ ਸਿੰਘ ਦੇ ਅੱਗੇ ਕਮੇਟੀਆਂ ਦੇ ਸਾਰੇ ਸਿੰਘਾਂ ਨੂੰ ਸ਼ੁਕਰਾਂਤੀ ਸਿੰਘਾਂ ਨੂੰ ਵੀ ਬੇਨਤੀ ਹੈ ਕਿ ਆਪਣਾ ਜੀਵਨ ਵਧੀਆ ਬਣਾਓ ਤੇ ਜਿੱਦਾਂ ਤੁਹਾਡੇ ਕੋਲੇ ਕੋਣਾ ਹੈ ਉਸ ਕੋਣ ਨੂੰ ভোরਨਾ ਤੱਕ ਪਹੁੰਚਾਉਣਾ ਕਰੋ ਵੰਡਣਾ ਕਰੋ ਬੱਚੇ ਜੋੜੋ ਵੱਧ ਤੋਂ ਵੱਧ ਸਿੱਖੀ ਦੇ ਨਾਲ ਅਤੇ ਨਗਰ ਨਿਵਾਸੀ ਸਿੱਖ ਸੰਸਥਾ ਤੋਂ ਵੀ ਉਪਰਾਨੀ ਹੈ ਪ੍ਰਬੰਧਕ ਕਮੇਟੀਆਂ ਨੂੰ ਬੇਨਤੀ ਹੈ ਜੋ ਵੀਡੀਓ ਸੁਣ ਰਹੀਆਂ ਹਨ ਕਿ ਤੁਸੀਂ ਵੀ ਗ੍ਰੰਥੀਆਂ ਦਾ ਸਤਕਾਰ ਕਰਿਆ ਕਰੋ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਿੱਖੀ ਦੇ ਵਿੱਚ ਜਿਹੜੇ ਇਹ ਸਕੀਦਰ 타ਮਨੇ ਪ੍ਰਚਾਰਕ ਨੇ ਗ੍ਰਾਂਥੀ ਸਿੰਘ ਨੇ ਉਹ ਜਿਆਦਾ ਤੋਂ ਜਿਆਦਾ ਇਸ ਲਾਈਨ ਦੇ ਵਿੱਚ ਆਉਣ ਸੋ ਵੀਡੀਓ ਚੰਗੀ ਲੱਗੀ ਵੱਧ ਵੱਧ ਸ਼ੇਅਰ ਕਰਿਓ ਚਲੋ ਜੀ ਠੀਕ ਹੈ ਸੰਗਤ ਜੀ ਆ ਹੁੰਦਾ ਪਿਆਰ ਵੇਖੋ ਕਿਵੇਂ ਸੰਗਤਾਂ ਅੱਦੇ ਪ੍ਰਬੰਧਕ ਕਿਵੇਂ ਸਤਿਕਾਰ ਕਰ ਰਹੇ ਆ ਗ੍ਰਾਂਥੀ ਸਿੰਘ ਦਾ ਜਾਣਦੇ ਹੋਏ ਦਾ ਦੇਖੋ ਵੀਰੋ ਪ੍ਰਧਾਨ ਦਾ ਨਾਂ ਬੁੜੀਆਂ ਵਾਂਗੂ ਵਿਚਾਰਾ ਭੁੱਬਾ ਮਾਰ ਮਾਰ ਦੇਖੋ ਇਹ ਪਹਿਲੀ ਵਾਰ ਹੈ ਕਿ ਪ੍ਰਧਾਨ ਦੀ ਅਤੇ ਗ੍ਰਾਂਥੀ ਸਿੰਘ ਦੀ ਇੰਨੀ ਬਣਦੀ ਹੈ ਭਾਵ ਪਿਆਰ ਹੈ ਕਿਉਂਕਿ ਦੋਵੇਂ ਗੁਰੂ ਘਰ ਦੇ ਸੇਵਾਦਾਰ ਨੇ ਦੇਖੋ ਬਜ਼ੁਰਗ ਤੇ ਗ੍ਰਾਂਥੀ ਸਿੰਘ ਦਾ ਸਤਕਾਰ ਕੀਤਾ ਸਾਰੀ ਸੰਗਤ ਨੇ ਆਪਣੇ ਵੱਲੋਂ ਪ੍ਰੇਮ ਭੇਟਾ ਮਾਇਆ ਆਦ ਵੀ ਦਿੱਤੀ ਦੇਖੋ ਲੋਕ ਕਿਵੇਂ ਰੋ ਰਹੇ ਆ ਵੀਡੀਓ ਸ਼ੇਅਰ ਜ਼ਰੂਰ ਕਰਿਓ ਜੀ